ਬਹੁਤ ਸਾਰੇ ਨੌਜਵਾਨ ਇਦਾਂ ਸੋਚਦੇ ਆ, ਉਹ ਕਹਿੰਦੇ ਵੀ ਜੇ ਉਹਨਾਂ ਨੂੰ ਕਹੋ ਨਹੀਂ ਇਦਾਂ ਨਹੀਂ ਵੀ ਤੁਸੀਂ ਇਦਾਂ ਕਰਿਆ ਕਰੋ, ਭੈਣਾਂ ਨੂੰ ਕਹਿ ਦਈਦਾ ਵੀ ਸਾਡੀਆਂ ਭੈਣਾਂ ਤੁਸੀਂ ਬਹੁਤ ਬੀਬੀਆਂ ਆ, ਸਿਰ ਢੱਕ ਕੇ ਆਇਆ ਕਰੋ ਚਰਚ ਨੂੰ, ਉਹ ਸੇਵਾਦਾਰਾਂ ਨਾਲ ਲੜ ਪੈਂਦੀਆਂ ਆ। ਉਹ ਕਹਿ ਦਿੰਦੀਆਂ ਪ੍ਰਭੂ ਨੂੰ ਸਾਡੇ ਸਿਰ ਨਾਲ ਕੋਈ ਮਤਲਬ ਨਹੀਂ ਆ। ਜੋ ਉਹਨਾਂ ਨੂੰ ਕਹਿ ਦਈਦਾ ਤੁਸੀਂ ਕ੍ਰੌਪ ਟੌਪ ਨਹੀਂ ਪਾਉਣੇ, ਨਿੱਕੇ ਨਿੱਕੇ ਝੱਗੇ ਨਹੀਂ ਪਾਉਣੇ, ਤੁਸੀਂ ਤੁਸੀਂ ਸੈਂਸਿਟਿਵ ਡਰੈਸਿਸ ਪਾ ਕੇ ਆਇਆ ਕਰੋ, ਡੀਸੈਂਟ ਕੱਪੜਿਆਂ ਦੇ ਵਿੱਚ ਆਇਆ ਕਰੋ, ਤੁਸੀਂ ਜੈਂਟਲ ਵੇ ਦੇ ਨਾਲ ਡਰੈਸ ਅਪ ਹੋ ਕੇ ਆਇਆ ਕਰੋ, ਉਹ ਗੁੱਸੇ ਹੋ ਜਾਂਦੇ, ਉਹ ਬਾਅਦ ਚੋਂ ਚਰਚ ਨੂੰ ਨਹੀਂ ਆਉਂਦੇ। ਫਿਰ ਜਦੋਂ ਕਿਤੇ ਉਹ ਬਾਈ ਚਾਂਸ ਰਾਹ ਗਲੀ ਮਿਲਣ, ਸਾਨੂੰ ਕੰਪਲੇਨ ਕਰਨਗੇ, ਪਾਸਟਰ ਜੀ ਤੁਹਾਡੇ ਸੇਵਾਦਾਰਾਂ ਤੋਂ ਸਾਨੂੰ ਠੋਕਰ ਲੱਗੀ। ਕੀ ਠੋਕਰ ਲੱਗੀ? ਉਦਣ ਅਸੀਂ ਹਨਾ ਇਦਾਂ ਬਣ ਕੇ ਆਏ ਸੀ, ਉਹਨਾਂ ਨੇ ਸਾਨੂੰ ਟੋਕਤਾ, ਸਾਡਾ ਮਨ ਬਹੁਤ ਦੁਖੀ ਹੋਇਆ। ਤੁਹਾਨੂੰ ਪਤਾ ਜਿਹੜਾ ਪਵਿੱਤਰ ਬਾਈਬਲ ਆ, ਇਹ ਸਾਡੇ ਸਾਨੂੰ ਡਰੈਸਿੰਗ ਸੈਂਸ ਵੀ ਸਿਖਾਉਂਦਾ ਆ, ਕਿੱਦਾਂ ਅਸੀਂ ਤਿਆਰ ਹੋਣਾ ਆ, ਕਿੱਦਾਂ ਦੇ ਅਸੀਂ ਅੰਦਰੋਂ ਨਜ਼ਰ ਆਉਣੇ ਚਾਹੀਦੇ ਆ, ਕਿੱਦਾਂ ਦੇ ਅਸੀਂ ਸਰੀਰਕ ਤੌਰ ਤੇ ਨਜ਼ਰ ਆਉਣੇ ਚਾਹੀਦੇ, ਕਿੱਦਾਂ ਦੇ ਅਸੀਂ ਸੁਭਾਵਕ ਤੌਰ ਤੇ ਨਜ਼ਰ ਆਉਣੇ ਚਾਹੀਦੇ ਆ। ਇਹ 'ਚ ਸਾਰਾ ਤਰੀਕਾ ਆ, ਆਪਾਂ ਨੂੰ ਸਾਰੇ ਹੀ ਤਰੀਕੇ ਫੋਲੋ ਕਰਨੇ ਪੈਣੇ ਆ। ਜੇ ਹੁਣ ਇੱਕ ਔਰਤ ਇਹ ਕਹੇ ਕਿ ਪਰਮੇਸ਼ਵਰ ਨੂੰ ਮਨ ਦੀ ਪਵਿੱਤਰਤਾਈ ਦੇ ਨਾਲ ਵਾਸਤਾ ਆ, ਜਿਸਮ ਦੇ ਨਾਲ ਉਹਨੂੰ ਕੋਈ ਵਾਸਤਾ ਨਹੀਂ, ਤੇ ਜਿਸਮ ਦੇ ਨਾਲ ਕਿਸੇ ਗੈਰ ਮਰਦ ਦੇ ਨਾਲ ਸੰਬੰਧ ਵਿੱਚ ਹੋਏ ਜਾਂ ਜਿਸਮ ਨੂੰ ਉਹ ਪ੍ਰੋਪਰ ਕਵਰ ਨਾ ਕਰੇ, ਤਾਂ ਤੁਸੀਂ ਉਹਦੀ ਡਰੈਸਿੰਗ ਸੈਂਸ ਤੋਂ ਜਾਂ ਉਹਦੇ ਕੰਮਾਂ ਤੋਂ ਅੰਦਾਜ਼ਾ ਲਗਾ ਲਓਗੇ ਕਿ ਇਹਦੇ ਮਨ 'ਚ ਕਿੰਨੀ ਕੁ ਪਵਿੱਤਰਤਾਈ ਆ। ਇਸੇ ਤਰ੍ਹਾਂ ਭਰਾਵਾਂ ਦੇ ਨਾਲ ਵੀ ਤੁਸੀਂ ਉਹਨਾਂ ਦੇ ਬੋਲਣ ਚੱਲਣ ਤੋਂ, ਉਹਨਾਂ ਦੇ ਉੱਠਣ ਬਹਿਣ ਤੋਂ ਤੇ ਉਹਨਾਂ ਦੇ ਕੱਪੜੇ ਲੱਤੇ ਤੋਂ ਤੁਸੀਂ ਅੰਦਾਜ਼ਾ ਲਗਾ ਲਓਗੇ ਕਿ ਉਹ ਕਿਸ ਲੈਵਲ ਤੇ ਉਹਨਾਂ ਦੇ ਮਨ ਦੇ ਵਿਚਾਰ ਜਿਹੜੇ ਆ ਕਿਸ ਲੈਵਲ ਤੇ ਜਾ ਕੇ ਕੰਮ ਕਰਦੇ ਆ। ਕਿਉਂਕਿ ਜੋ ਤੁਹਾਡੇ ਮਨ ਦੇ ਅੰਦਰ ਚੱਲ ਰਿਹਾ ਆ ਉਹੀ ਤਾਂ ਤੁਸੀਂ ਪਹਿਨਣਾ ਪਸੰਦ ਕਰੋਗੇ, ਉਦਾਂ ਹੀ ਤੇ ਤੁਸੀਂ ਨਜ਼ਰ ਆਉਣ ਦੀ ਕੋਸ਼ਿਸ਼ ਕਰੋਗੇ। ਤਾਂ ਜਿਹੜਾ ਸਾਡਾ ਪਰਮੇਸ਼ਵਰ ਆ, ਏਦਾਂ ਨਹੀਂ ਕਿ ਉਹਨੂੰ ਸਿਰਫ ਤੁਹਾਡੇ ਮਨ ਨਾਲ ਵਾਸਤਾ ਆ। ਕਹਿੰਦਾ ਜਿਹੜਾ ਤੁਹਾਡਾ ਸਰੀਰ ਹੈ ਇਹ ਪਵਿੱਤਰਤਾਈ ਦੇ ਅੰਗ ਜਿਹੜੇ ਆ ਇਹਨਾਂ ਦੇ ਨਾਲ ਵੀ ਮੇਰੀ ਇਬਾਦਤ ਹੋਏ। ਕਹਿੰਦਾ ਆਪਣੇ ਅੰਗਾਂ ਨੂੰ ਪਵਿੱਤਰਤਾਈ ਦੇ ਵਿੱਚ ਲਿਆ ਕੇ ਸਰੀਰ ਦੇ ਨਾਲ ਵੀ ਭਗਤੀ ਕਰ ਮੇਰੀ। ਸਾਡੇ ਸਾਡਾ ਜਿਸਮ ਇੱਕ ਸਾਜ਼ ਆ ਜਿਹਦੇ ਨਾਲ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਨੀ ਆ ਔਰ ਪਵਿੱਤਰਤਾਈ ਦੇ ਵਿੱਚ ਰਹਿ ਕੇ ਕਰਨੀ ਆ, ਇੱਕ ਅਦਬ ਸਲੀਕੇ ਦੇ ਵਿੱਚ ਰਹਿ ਕੇ ਕਰਨੀ ਆ, ਜਿਹੜਾ ਬਹੁਤ ਜ਼ਰੂਰੀ ਆ।
ਇਸ ਲਈ ਜਦੋਂ ਪਰਮੇਸ਼ਵਰ ਦੇ ਕੋਲ ਆਉਣਾ ਆ, ਪਰਮੇਸ਼ਵਰ ਦੇ ਕੋਲ ਆਉਣਾ, ਮੈਂ ਨਹੀਂ ਕਿਹਾ ਜਦੋਂ ਚਰਚ ਆਉਣਾ। ਚਰਚ ਦਾ ਇੱਕ ਕਾਨੂੰਨ ਆ, ਮੈਨੂੰ ਪਤਾ ਨਹੀਂ ਹੋਰ ਕਿਸੇ ਚਰਚ ਦੇ ਵਿੱਚ ਕਿੱਦਾਂ ਜਾਂਦਾ ਆ, ਪਰ ਜਿਹੜੇ ਆਨਲਾਈਨ ਸੁਣ ਰਹੇ ਆ ਜਾਂ ਜਿਹੜੇ ਆਫਲਾਈਨ ਮੋਹਰੇ ਬੈਠੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਆ, The Open Door Church Jesus Healing Ministry ਇੱਕ ਬਾਈਬਲ ਬੇਸਡ ਮਿਨਿਸਟਰੀ ਆ। ਇਹਦੇ ਵਿੱਚ ਜੇ ਭੈਣਾਂ ਨੂੰ ਲਿਖਿਆ ਆ ਭੈਣਾਂ ਵਾਲੇ ਬਸਤਰ ਪਾਓ, ਸੱਚੀ ਅਸੀਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦੇ, ਜਦੋਂ ਚਰਚ ਨੂੰ ਆਉਣਾ ਤੁਸੀਂ ਬਹੁਤ ਸੋਹਣੇ ਸਲੀਕੇ ਵਾਲੇ ਕੱਪੜੇ ਪਾ ਕੇ ਆਉਣੇ ਆ, ਸਿਰ ਢੱਕ ਕੇ ਆਉਣਾ ਆ। ਤੁਸੀਂ ਜਿਹੜੇ ਮਰਜ਼ੀ ਕਲਚਰ ਨੂੰ ਬਿਲੋਂਗ ਕਰਦੇ ਆ, ਤੁਸੀਂ ਬੇਸ਼ੱਕ ਪੰਜਾਬੀ ਸੂਟ ਨਹੀਂ ਪਾ ਸਕਦੇ, ਪਰ ਤੁਸੀਂ ਲੰਬਾ ਗਾਊਨ ਪਾ ਸਕਦੇ ਆ, ਤੁਸੀਂ ਜੈਂਟਲ ਵੇ ਨਾਲ ਡਰੈਸ ਅਪ ਹੋਣਾ ਆ। ਇਦਾਂ ਹੀ ਅਸੀਂ ਭਰਾਵਾਂ ਨੂੰ ਕਹਿੰਦੇ ਆ ਬਈ ਕੁੱਕੜ ਬਣ ਕੇ ਨਹੀਂ ਆਉਣਾ, ਬੋਦੇ ਤਾਂਹ ਨੂੰ ਚੱਕ ਕੇ ਨਹੀਂ ਆਉਣਾ, ਬਹੁਤ ਸੋਹਣੇ ਸਵਾਰ ਕੇ ਆਪਣੇ ਆਪ ਨੂੰ ਜਿਹੜਾ ਆ ਉਹ ਚਰਚ ਨੂੰ ਲੈ ਕੇ ਆਉਣਾ, ਨੱਤੀਆਂ ਨੁੱਤੀਆਂ ਨਹੀਂ ਪਾਉਣੀਆਂ। ਤੁਸੀਂ ਦੇਖੋ ਨਾ, ਕਦੀ ਪ੍ਰਾਈਮ ਮਿਨਿਸਟਰ ਨੂੰ ਤੁਸੀਂ ਬਾਲ ਬੂਲ ਏਦਾਂ ਉਦਾਂ ਕੀਤੇ ਦੇਖੇ? ਕਿਸੇ ਜਿਹੜੇ ਆਪਣੇ ਗਜ਼ਟਡ ਆਫੀਸਰਸ ਹੁੰਦੇ, ਕਦੀ ਉਹਨਾਂ ਦੇ ਬਾਲ ਬੂਲ ਇੱਧਰ ਨੂੰ ਗਏ ਦੇਖੇ? ਉਹਨਾਂ ਦੇ ਪਾਟੇ ਚਿੱਟੇ ਕੱਪੜੇ ਪਾਏ ਦੇਖੇ? ਕਦੀ ਕਿਸੇ ਸੀਐਮ ਨੂੰ ਇਦਾਂ ਦੇਖਿਆ ਹੋਏ, ਪੀਐਮ ਨੂੰ ਦੇਖਿਆ ਹੋਏ, ਪ੍ਰੈਜ਼ੀਡੈਂਟ ਨੂੰ ਦੇਖਿਆ ਹੋਏ? ਕਿਸੇ ਕਦੀ ਕਿਸੇ ਪ੍ਰੋਫੈਸਰ ਨੂੰ, ਕਦੀ ਟੀਚਰ ਨੂੰ ਦੇਖਿਆ ਹੋਏ, ਕਿਸੇ ਆਫੀਸਰ ਨੂੰ ਦੇਖਿਆ ਹੋਏ? ਕਦੀ ਦੇਖਿਆ ਕਿਸੇ ਨੇ ਵੀ ਉਹਨੇ ਬਾਹਲੀਆਂ ਹੀ ਨੱਤੀਆਂ ਨੁੱਤੀਆਂ ਪਾਈਆਂ ਤੇ ਬਾਲ ਬੂਲ ਟੇਢੇ ਮੇਢੇ ਕੀਤੇ ਤੇ ਰੰਗ ਰੁੰਗ ਜਿਹੜੇ ਸਤਰੰਗਾ ਮੋਰ ਬਣਿਆ ਹੋਏ ਬੰਦਾ, ਤੇ ਫਿਰ ਤੁਸੀਂ ਉਹਨੂੰ ਕਹੋ ਵੀ ਸਰ? ਤੁਸੀਂ ਦੇਖੋ, ਉਹ ਬਹੁਤ ਜੈਂਟਲ ਵੇ ਨਾਲ ਡਰੈਸ ਅਪ ਹੋਏ ਹੁੰਦੇ ਆ, ਬਹੁਤ ਸਾਦਗੀ ਦੇ ਨਾਲ। ਸਾਡੀ ਸਰੀਰਕ ਸਾਦਗੀ ਹੋਏ ਔਰ ਸੋਚ ਸਾਡੀ ਉੱਚੀ ਹੋਏ, ਇਹ ਇੱਕ ਚੰਗੀ ਪਰਸਨੈਲਿਟੀ ਦਾ ਸਬੂਤ ਆ। ਹਾਲੇਲੂਇਆ। ਤਾਂ ਇਸ ਲਈ ਅਸੀਂ ਪਾਤਸ਼ਾਹਾਂ ਦੇ ਪਾਤਸ਼ਾਹ ਪਰਮੇਸ਼ਵਰ ਦੇ ਧੀਆਂ ਪੁੱਤਰ ਆ। ਅਸੀਂ ਆਫੀਸਰਾਂ ਵਾਂਗ ਸਾਡੇ ਰੈਂਕ ਆ, ਆਪਣਾ ਰੈਂਕ ਛੋਟਾ ਆ। ਪਾਤਸ਼ਾਹਾਂ ਦੇ ਪਾਤਸ਼ਾਹ ਦੇ ਪੁੱਤਰ, ਰਾਜਕੁਮਾਰ। ਤੇ ਜੇ ਇੱਕ ਰਾਜਕੁਮਾਰ ਪਾਟੇ ਜੇ ਕੱਪੜੇ ਪਾਏ ਹੋਣ ਤੇ ਰਾਜਕੁਮਾਰੀ ਦੇ ਕੋਲ ਵੀ ਪਾਟੇ ਜੇ ਕੱਪੜੇ ਹੋਣ, ਤੇ ਕੋਈ ਉਹਨਾਂ ਨੂੰ ਰਾਜਕੁਮਾਰ ਕਹੂਗਾ? ਤਾਂ ਅਸੀਂ ਲੱਗਣੇ ਚਾਹੀਦੇ ਆ ਕਿ ਹਾਂ, ਅਸੀਂ ਇੱਕ ਉਸ ਪਰਮੇਸ਼ਵਰ ਦੇ ਲੋਕ ਆ ਜਿਹਦੀ ਤਾਲੀਮ ਦੇ ਨਾਲ ਕਾਇਨਾਤ ਜਿਹੜੀ ਆ ਉਹ ਬੈਲੈਂਸ ਦੇ ਵਿੱਚ ਟਿਕੀ ਹੋਈ ਆ। ਤਾਂ ਅਸੀਂ ਤਾਲੀਮ ਪਾਏ ਹੋਏ ਲੋਕ ਆ। ਫਿਰ ਅਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਆ ਤੇ ਫਿਰ ਸਾਨੂੰ ਪਰਮੇਸ਼ਵਰ ਜੀ ਸਵੀਕਾਰ ਕਰਦੇ ਆ। ਲਿਖਿਆ ਨਾ, ਮੇਰੇ ਕੋਲ ਆਓ, ਤਾਂ ਉਹਦੇ ਕੋਲ ਜਾਣ ਦਾ ਵੀ ਸਲੀਕਾ ਸਾਨੂੰ ਪਤਾ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਉਹਦੇ ਕੋਲ ਜਾਣ ਨੂੰ ਇਦਾਂ ਸਮਝਦੇ ਕਿ ਅਸੀਂ ਗਏ ਆ।